ਤਾਂ ਹੜ੍ਹਾਂ ਦੀ ਮਾਰ ਪੰਜਾਬ ਦੇ ਸਰਹੱਦੀ ਸਾਰੇ ਇਲਾਕਿਆਂ ਦੇ ਵਿੱਚ ਪਈ ਹੈ। ਅਸੀਂ ਇਸ ਵਕਤ ਪਠਾਨਕੋਟ ਜ਼ਿਲ੍ਹੇ ਦੇ ਸੁਜਾਨਪੁਰ ਵਿਖੇ ਮੌਜੂਦ ਹਾਂ। ਪਿੰਡ ਕਲਾਸ਼ਪੁਰ ਦੀਆਂ ਤਸਵੀਰਾਂ ਨੇ, ਜਿੱਥੇ ਰਾਵੀ ਦਰਿਆ ਦਾ ਪਾਣੀ ਜਿਹੜਾ ਸੀ ਪਿਛਲੇ ਦਿਨਾਂ ਦੇ ਵਿੱਚ ਇਸ ਕਦਰ ਵਧਿਆ ਕਿ ਨੌ ਨੌ ਫੁੱਟ ਪਾਣੀ ਜਿਹੜਾ ਸੀ ਇਸ ਇਹ ਇਲਾਕੇ ਦੇ ਵਿੱਚ ਚੜ੍ਹ ਗਿਆ। ਤੇ ਇਸ ਜਿਸ ਜਗ੍ਹਾ ਤੇ ਅਸੀਂ ਖੜੇ ਹਾਂ, ਕਾਫੀ ਜ਼ਿਆਦਾ ਦੁਕਾਨਾਂ ਨੂੰ, ਕਿਉਂਕਿ ਸੜਕ ਦੇ ਇੱਕ ਪਾਸੇ ਦੁਕਾਨਾਂ ਨੇ, ਦੁਕਾਨਾਂ ਦੇ ਵਿੱਚ ਜਦੋਂ ਪਾਣੀ ਭਰਿਆ ਤੇ ਕਾਫੀ ਨੁਕਸਾਨ ਸੀ। ਔਰ ਇਸੇ ਜਿਹੜੀ ਕਾਫੀ ਪਾਣੀ ਇਸ ਇਲਾਕੇ ਦੇ ਵਿੱਚ ਆਇਆ, ਸੱਤ ਤੋਂ ਨੌ ਫੁੱਟ ਦੇ ਕਰੀਬ ਪਾਣੀ ਸੀ। ਕਾਫੀ ਜਿਹੜੇ ਜੰਤੂ ਸੀਗੇ ਇੱਥੇ, ਜਿਹੜੇ ਮਾਲ ਡੰਗਰ ਸੀ, ਬੜੀ ਮੁਸ਼ਕਲ ਇਹਨਾਂ ਨੂੰ ਰੈਸਕਿਊ ਕੀਤਾ ਗਿਆ ਤੇ ਸਮਾਨ ਦਾ ਜਿਹੜਾ ਨੁਕਸਾਨ ਕਾਫੀ ਇਸ ਜਗ੍ਹਾ ਦੇ ਉੱਤੇ ਟੁੱਟ ਭੱਜ ਹੋਈ ਹੈ। ਅੱਜ ਕੇਂਦਰੀ ਮੰਤਰੀ ਜਿਹੜੇ ਨੇ ਜਤਿੰਦਰ ਸਿੰਘ, ਉਹ ਇੱਥੇ ਪਹੁੰਚ ਰਹੇ ਨੇ ਥੋੜੀ ਦੇਰ ਤੱਕ ਜਿਹੜਾ ਜਾਇਜ਼ਾ ਲੈਣ ਦੇ ਲਈ। ਪਿੰਡ ਕਲਾਸ਼ਪੁਰ ਜਿਹੜਾ ਹੈ ਪੈਂਦਾ ਹੈ, ਉੱਥੇ ਮੌਜੂਦ ਹੈ ਤੇ ਇਸ ਜਗ੍ਹਾ ਤੇ ਤੁਸੀਂ ਦੇਖ ਸਕਦੇ ਹੋ ਜਿਸ ਲੈਵਲ ਦੀ ਤਬਾਹੀ ਹੋਈ ਹੈ, ਨੁਕਸਾਨ ਜਿਹੜਾ ਕਾਫੀ ਹੋਇਆ ਹੈ। ਤੇ ਅਗਲੇ ਪਾਸੇ ਜਿਹੜੀਆਂ ਦੁਕਾਨਾਂ ਸੀ, ਦੁਕਾਨਾਂ ਦੇ ਵਿੱਚੋਂ ਗੋਦਾਮ ਬਣੇ ਸੀ, ਕਿਉਂਕਿ ਬੇਸਮੈਂਟ ਦੇ ਵਿੱਚੋਂ ਪਾਣੀ ਜਿਹੜਾ ਸੀ ਪਹਿਲਾਂ ਭਰ ਗਿਆ ਤੇ ਅਗਲੇ ਪਾਸੇ ਸੜਕ ਤੋਂ ਕ੍ਰਾਸ ਕਰਕੇ ਇੱਕ ਪਾਸੋਂ ਦੀ ਨਹਿਰ ਜਾਂਦੀ ਹੈ ਤੇ ਦੂਸਰੇ ਪਾਸੇ ਰਾਵੀ ਦਾ ਜਿਹੜਾ ਪਾਣੀ ਸੀ ਉਹਨੇ ਇੱਥੋਂ ਤੱਕ ਮਾਰ ਕੀਤੀ। ਸਥਾਨਕ ਲੋਕ ਸਾਡੇ ਨਾਲ ਨੇ, ਇਹਨਾਂ ਦੇ ਨਾਲ ਅਸੀਂ ਗੱਲ ਵੀ ਕਰਾਂਗੇ ਔਰ ਸਾਰਾ ਜਾਣਾਂਗੇ ਕਿ ਕਿਸ ਦਿਨ ਪਾਣੀ ਆਇਆ ਤੇ ਕਿੰਨਾ ਕਿੰਨਾ ਨੁਕਸਾਨ ਹੋਇਆ। ਸਰ, ਕੀ ਨਾਮ ਹੈ ਤੁਹਾਡਾ ਜੀ?
ਰਜਿੰਦਰ ਪ੍ਰਾਸ਼ਰ ਜੀ।
ਰਜਿੰਦਰ ਜੀ, ਤੁਸੀਂ ਜਿਹੜਾ ਇੱਥੇ ਪਾਣੀ ਪਹਿਲਾਂ ਸੋ ਕਿੰਨੀ ਤਰੀਕ ਨੂੰ ਆਇਆ ਸੀ ਔਰ ਰਾਵੀ ਦਾ ਪਾਣੀ ਸੀਗਾ?
ਰਾਵੀ ਦਾ ਪਾਣੀ ਜੀ ਓਵਰਫਲੋ ਹੋ ਗਈ, ਨਹਿਰ 'ਚ ਪਿਆ, ਉਹਦੇ ਕੋਲੋਂ ਕਿਸੇ ਵੀ ਮਹਿਕਮੇ ਕੋਲੋਂ ਕੋਲੋਂ ਕੰਟਰੋਲ ਨਹੀਂ ਹੋਇਆ।
ਓਕੇ, ਇਹ ਕਿੰਨੀ ਤਰੀਕ ਦੀ ਗੱਲ ਹੈ?
ਇਹ ਛੱਬੀ ਤਰੀਕ, ਛੱਬੀ ਤਰੀਕ ਰਾਤ ਦੀ ਗੱਲ ਆ ਜੀ। ਛੱਬੀ ਤਰੀਕ ਪਾਣੀ ਚੱਲਿਆ ਸੱਤ ਵਜੇ ਤੇ ਅਗਲੇ ਦਿਨ ਗਿਆਰਾਂ ਵਜੇ ਬੰਦ ਹੋਇਆ ਸਤਾਈ ਤਰੀਕ ਨੂੰ।
ਓਕੇ, ਸਤਾਈ ਤਰੀਕ। ਤੇ ਕਿੰਨਾ ਪਾਣੀ ਕਿੰਨਾ ਕਿੰਨਾ ਚੜ੍ਹ ਆਇਆ ਸੀਗਾ?
ਪਾਣੀ ਜਿਹੜੀਆਂ ਬੇਸਮੈਂਟਾਂ ਵਾਲੀ ਸਾਈਡ ਆ, ਜਿਸ ਜਿਹੜੀ ਮੌਕੇ ਤੇ ਇੱਥੇ ਅੱਠ ਅੱਠ ਨੌ ਨੌ ਫੁੱਟ ਪਾਣੀ ਸੀ ਔਰ ਪੰਜ ਚਾਰ ਫੁੱਟ ਸਾਢੇ ਚਾਰ ਫੁੱਟ ਪਾਣੀ ਮੇਨ ਜਾਂਦਾ ਸੀ।
ਓਕੇ,
ਜਿਹੜੀ ਦੋ ਜਾਂ ਤਿੰਨ ਫੁੱਟ ਵੀ ਅਸੀਂ ਪੈਦਲ ਨਹੀਂ, ਇਕੱਲਾ ਬੰਦਾ ਉਹਦੇ ਤੇ ਚੱਲ ਨਹੀਂ ਸਕਦਾ। ਉਹ ਪਾਣੀ ਇੰਨਾ ਰੋੜੂ ਸੀ।
ਜਿਹੜੀਆਂ ਉਹ ਵਹੀਕਲ ਜਿਹੜੇ ਜਿਹੜੇ ਵਹੀਕਲ ਦੀ ਵੀਡੀਓਜ਼ ਕੋ ਆਈਆਂ ਸੀਗੀਆਂ, ਉਹ ਰੁੜ ਗਏ ਵਹੀਕਲ ਸਾਰੇ?
ਕਾਫੀ ਜਿਹੜੀਆਂ ਅੱਠ ਤੋਂ ਦਸ ਸਕੂਟੀਆਂ ਅਸੀਂ ਪਹਿਲੀਆਂ ਪਿੱਛੋਂ ਰੁੜ ਕੇ ਆਉਂਦੀਆਂ ਸੀ, ਆਪਣੇ ਆਪਣੀ ਜਗ੍ਹਾ 'ਤੇ ਇਕੱਠੀਆਂ ਕੀਤੀਆਂ ਤੇ ਕੋਈ ਬੰਦਾ ਖੜਾ, ਕੋਈ ਡਰਮ ਰੁੜ ਕੇ ਆਉਣ ਲੱਗ ਪਏ, ਕੋਈ ਖੋਖੇ ਰੁੜ ਕੇ ਆਉਣ ਲੱਗ ਪਏ।
ਤੇ ਇਹ ਸਰ ਪਾਣੀ ਦੀ ਜਿਸ ਤਰ੍ਹਾਂ ਫਲੋ ਹੋਇਆ, ਪਹਿਲਾਂ ਦਿਖ ਰਿਹਾ ਸੀਗਾ ਬਰਸਾਤ ਹੋ ਰਹੀ ਸੀਗੀ ਕਿ ਅਚਾਨਕ ਪਾਣੀ ਟੁੱਟਿਆ, ਬੰਨ ਟੁੱਟਾ ਕੋਈ ਜੀ?
ਇਹ ਜਿੱਦਾਂ ਹੀ ਪਿੱਛੋਂ ਉਹਨਾਂ ਨੇ ਡੈਮ ਦਾ ਪਾਣੀ ਛੱਡਿਆ ਤੇ ਉਹਨਾਂ ਨੇ ਨਹਿਰ ਦੇ ਕੱਚਾ ਕੱਚਾ ਬੰਨ ਮਾਰੇ ਦਾ ਸੀ, ਉਹ ਕੱਚਾ ਬੰਨ ਜਿਹੜਾ ਨਾਲ ਹੀ ਦਰਿਆ ਦੇ ਗੇਟ ਨਹੀਂ ਖੁੱਲ੍ਹੇ ਤੇ ਉਹ ਕੱਚਾ ਬੰਨ ਟੁੱਟ ਕੇ ਨਹਿਰ 'ਚ ਪਾਣੀ ਪੈ ਗਿਆ। ਦਰਿਆ ਦਾ ਰੁੱਖ ਜਿਹੜਾ ਉਹ ਉਹ ਨਹਿਰ ਵਾਲੇ ਪਾਸੇ ਹੋ ਗਿਆ ਤੇ ਪਾਣੀ ਨਾਲ ਸਾਰੀ ਤਬਾਹੀ ਹੋ ਗਈ।
ਜੀ, ਜਿਸ ਜਗ੍ਹਾ ਤੁਸੀਂ ਦਿਖਾ ਰਹੇ ਹੋ, ਇਸ ਜਗ੍ਹਾ ਤੇ ਕਾਫੀ ਡੰਗਰ ਜਿਹੜੇ ਨੇ ਇੱਥੇ ਨੇ, ਇਹਨਾਂ ਨੂੰ ਫਿਰ ਕਿਵੇਂ ਰੈਸਕਿਊ ਕੀਤਾ ਔਰ ਹੋਰ ਕੀ ਨੁਕਸਾਨ ਉੱਥੇ ਹੋਰ ਕੀ ਸੀਗਾ ਜਿਸ ਹਿਸਾਬ ਨਾਲ ਪਾਣੀ ਆਇਆ? ਲੱਗਦਾ ਨਹੀਂ ਕਿ ਇੱਥੇ ਮੁਰਗੇ ਵਗੈਰਾ ਵੀ ਰੱਖੇ?
ਕਾਫੀ ਮੁਰਗੇ ਸੀ ਜੀ, ਫੀਡਾਂ ਪਈ ਸੀ ਜਾਂ ਡੰਗਰਾਂ ਦਾ ਚਾਰਾ ਪਿਆ ਦਾ ਸੀ, ਤੂੜੀਆਂ ਪਈ ਦੀਆਂ ਸੀ, ਕੋਈ ਸਮਾਨ ਪਏ ਦੇ ਸੀ, ਮਸ਼ੀਨਾਂ ਲੱਗੀਆਂ ਸੀ।
ਮਸ਼ੀਨਾਂ ਲੱਗੀਆਂ ਜੀ, ਸ਼ਟਰ ਮਸ਼ੀਨਾਂ।
ਪਰ ਉਹ ਬਹੁਤ ਹੀ ਉਸ ਵੇਲੇ ਸਾਰੇ ਹੀ ਲੋਕਾਂ ਨੇ ਸਹਿਯੋਗ ਕਰਕੇ ਪੰਦਰਾਂ ਸੋਲਾਂ ਗਾਈਆਂ ਸੀ, ਜਿਨ੍ਹਾਂ ਨੂੰ ਉਸ ਵੇਲੇ ਸਾਰਿਆਂ ਨੇ ਸਹਿਯੋਗ ਦੇ ਨਾਲ ਰੈਸਕਿਊ ਕੀਤਾ।
ਓਕੇ,
ਲੋਕਾਂ ਨੇ ਗਾਈਆਂ ਨੂੰ ਬਚਾਉਣ ਨੂੰ ਪਿਓਰਟੀ ਦਿੱਤੀ ਹੈ, ਪਹਿਲ ਦਿੱਤੀ ਹੈ ਤੇ ਆਪਣੇ ਸਮਾਨ ਵਾਲੇ ਪਾਸੇ ਨਹੀਂ ਪਏ।
ਪਹਿਲ ਦਿੱਤੀ, ਪਹਿਲ ਦਿੱਤੀ ਹੈ। ਹਾਂ, ਓਕੇ।
ਔਰ ਦਿਖਦੇ ਦਿਖਦੇ ਹੀ ਜਿਹੜਾ ਉਹ ਦੋ ਦੋ ਫੁੱਟ ਪਾਣੀ ਸੀ ਔਰ ਪੰਜ ਤੋਂ ਸੱਤ ਮਿੰਟ ਦੇ ਵਿੱਚ ਵਿੱਚ ਹੀ ਪਾਣੀ ਉਹ ਸੱਤ ਅੱਠ ਫੁੱਟ ਹੋ ਗਿਆ। ਤੇ ਬਹੁਤ ਹੀ
ਪਰ ਜਿੰਨੀ ਪਾਣੀ ਦੀ ਸਪੀਡ ਸੀ ਉਹਦੇ ਵਿੱਚ ਖੜਿਆ ਵੀ ਬਿਲਕੁਲ ਨਹੀਂ ਸੀ, ਜਿਸ ਹਿਸਾਬ ਦੀਆਂ ਤਸਵੀਰਾਂ ਆਈਆਂ ਖੜਿਆ ਨਹੀਂ ਸੀ ਜਾ ਰਿਹਾ ਉਹਦੇ ਵਿੱਚ।
ਬਿਲਕੁਲ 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 ਖੜਿਆ ਨਹੀਂ, ਉਹ ਖੜਿਆ ਜਾ ਰਿਹਾ ਬਿਲਕੁਲ ਨਹੀਂ ਸੀ।
ਤੇ ਇੱਕ ਪ੍ਰਾਸ਼ਰ ਜੀ ਹੋਰ ਦੱਸਿਆ ਨੁਕਸਾਨ ਕਿੰਨਾ ਹੋਇਆ? ਤਾਂ ਮੈਂ ਸਰ ਉਹਨਾਂ ਨਾਲ ਵੀ ਗੱਲ ਕਰਦਾ, ਨੁਕਸਾਨ ਜੇ ਮੰਨ ਕੇ ਚੱਲੀਏ ਤੇ ਕਿ ਉਸ ਤੋਂ ਇਲਾਵਾ ਕੋਈ ਪਹਿਲਾਂ ਕੋਈ ਆਗੂ ਆਏ ਸੀਗੇ ਤੁਹਾਡੇ ਕੋਲੇ?
ਨਹੀਂ, ਅੱਜ ਤੱਕ ਕੋਈ ਆਗੂ ਨਹੀਂ ਆਇਆ ਜੀ। ਆਪਣੇ ਹਲਕੇ ਦੇ ਐਮ ਐਲ ਏ ਨੇ ਇੱਕ ਵਾਰੀ ਫੇਰਾ ਜ਼ਰੂਰ ਮਾਰਿਆ ਜੀ, ਤੇ ਉਹਦੇ ਬਾਅਦ ਕੋਈ ਕੋਈ ਇਹਦੇ ਬਾਰੇ ਕੋਈ ਮਤਲਬ ਪੁੱਛ ਪੁੱਛ ਪ੍ਰਸ਼ਾਸਨ ਵੱਲੋਂ ਕੋਈ ਜਾਇਜ਼ਾ ਨਹੀਂ ਲਿਆ ਗਿਆ ਜੀ।
ਓਕੇ, ਨੁਕਸਾਨ ਦਾ ਜਾਇਜ਼ਾ ਪ੍ਰਸ਼ਾਸਨ ਵੱਲੋਂ ਲਿਆ ਗਿਆ ਕਿ ਨਹੀਂ? ਜਿਹੜੀ ਤੁਸੀਂ ਦੱਸ ਰਹੇ ਸੀ ਕਿ ਇੱਥੇ ਕੁਝ ਮੁਰਗੀ ਰੱਖੇ ਆਏ ਹੈਗੇ, ਉਹਨਾਂ ਦਾ ਜਾਂ ਕੋਈ ਹੋਰ ਪਸ਼ੂ ਇਹਨਾਂ ਦਾ ਬਚਾ ਹੀ ਰਿਹਾ ਹੈ ਕਿ ਨੁਕਸਾਨ?
ਆਨੇ ਮੁਰਗੀਆਂ ਮਰ ਗਈਆਂ ਤੇ ਸਾਰੀਆਂ ਮਰ ਗਈਆਂ ਜੀ, ਸਭ ਰੁੜ ਗਈਆਂ ਜੀ, ਪਰ ਪਸ਼ੂਆਂ ਦਾ ਬਚਾਅ ਹੋ ਗਿਆ, ਗਾਈਆਂ ਦਾ
ਓਕੇ, ਤੇ ਦੁਕਾਨਾਂ ਦਾ ਜਿਹੜਾ ਬੇਸਮੈਂਟ ਹੈ, ਦੁਕਾਨਾਂ ਦੇ ਅੰਦਰ ਸਮਾਨ ਪਿਆ ਸੀ ਉਹਨਾਂ ਦਾ?
ਉਹ ਸਭ ਬਰਬਾਦ ਹੋ ਗਿਆ ਜੀ। ਸਭ ਕੋਈ ਦੱਬਿਆ ਗਿਆ, ਕੁਛ ਰੁੜ ਗਿਆ ਤੇ ਕੁਛ ਜਿਹੜਾ ਖਰਾਬ ਹੋ ਗਿਆ ਜੀ।
ਹਾਂ ਜੀ ਜੀ ਜੀ।
ਆ ਸਭ।
ਸਰ ਕੀ ਨਾਮ ਹੈ ਤੁਹਾਡਾ ਸਰ? ਇਸ ਰੂਪ ਲਾਲ ਜੀ, ਜਿਹੜਾ ਤੁਸੀਂ ਉਦੋਂ ਮੌਕੇ ਤੇ, ਕਿਉਂਕਿ ਨਹਿਰ ਦੇ ਨੇੜੇ ਖੜੇ ਸੀ ਕਿ ਇਲਾਕੇ ਦੇ ਲੋਕਾਂ ਨੂੰ ਵਾਕਿਆ ਰਹਿਣਾ ਪੈਂਦਾ ਅਲਰਟ ਥੋੜਾ ਜਿਹਾ, ਤਾਂ ਕੀ ਸਿਚੁਏਸ਼ਨ ਕੀ ਸੀਗੀ ਔਰ ਕਿਵੇਂ ਇੱਕਦਮ ਪਾਣੀ ਜਿਹੜਾ ਵਧਿਆ ਜੀ?
ਮੇਰਾ ਨਾਮ ਰੂਪ ਲਾਲ ਹੈ ਜੀ। ਦੇਖੋ, ਜਦੋਂ ਪਾਣੀ ਵੱਧਦਾ ਪਿਆ ਸੀ, ਮੈਂ ਮੈਨੂੰ ਪਤਾ ਲੱਗਿਆ ਕਿ ਨਹਿਰ 'ਚ ਪਾਣੀ ਵੱਧਦਾ ਪਿਆ, ਪਾਣੀ ਬੜਾ। ਤੋ ਮੈਂ ਘਰੋਂ ਨਿਕਲਿਆ ਤਾਂ ਮੈਂ ਨਹਿਰ 'ਤੇ ਜਾ ਕੇ ਰੁਕਿਆ। ਉੱਥੇ ਜਾ ਕੇ ਤੇ ਮੇਰੇ ਦੇਖਦੇ ਦੇਖਦੇ ਦੀ ਗੱਲ ਹੈ ਕਿ ਤਿੰਨ ਪੌੜੀਆਂ ਉਸ ਵੇਲੇ ਪਾਣੀ ਡਾਊਨ ਸੀ, ਪਾਣੀ ਇੱਕਦਮ ਖੜੇ ਖੜੇ ਉਹ ਵੱਧ ਗਿਆ ਜੀ, ਉੱਪਰਲੀ ਪੌੜੀ ਤੱਕ ਆ ਗਿਆ।
ਓਕੇ, ਜਦੋਂ ਰਾਵੀ ਤੋਂ ਛੱਡਿਆ ਪਿੱਛੋਂ
ਹਾਂ, ਜਦੋਂ ਪਾਣੀ ਉੱਪਰੋਂ ਆਇਆ ਪਿੱਛੋਂ ਮੇਰੇ ਕੋਲ, ਹਾਂਜੀ ਹਾਂਜੀ, ਰਾਵੀ ਦਰਿਆ ਦਾ।
ਆਇਆ ਰਾਵੀ ਦਾ ਹੀ ਆ। ਹੂੰ
ਉਸ ਤੋਂ ਬਾਅਦ ਮੈਨੂੰ ਮੁੰਡੇ ਨੇ ਆਏ ਮੇਰੇ ਕੋਲ, ਕਹਿੰਦੇ ਅੰਕਲ ਅੰਕਲ ਪਾਣੀ ਤਾਂ ਬਾਹਰ ਆ ਗਿਆ।
ਹੂੰ
ਜਿਹੜੇ ਹੀ ਬਾਹਰ ਆਇਆ, ਮੈਂ ਬਾਹਰ ਆ ਕੇ ਰੋਡ ਤੇ ਦੇਖਿਆ ਤੇ ਪਾਣੀ ਵਾਕਿਆ ਉਸ ਵੇਲੇ ਰੋਡ ਤੇ ਆ ਗਿਆ ਦਾ ਇਹ।
ਰੋਡ ਵੀ ਕ੍ਰਾਸ ਕਰਨ ਰਿਹਾ ਸੀ।
ਹਾਂਜੀ ਹਾਂਜੀ, ਨਹੀਂ ਉਸ ਵੇਲੇ ਚੱਲ ਨਿਕਲ ਪਿਆ ਨਹਿਰ ਜਿਹੜੀ ਪਿਛਲੇ ਪਾਸੇ ਇੱਕ ਪੱਤਾ ਨਾ ਪੱਤਣ ਜਿਹੜਾ ਬੜਾ ਪੁਰਾਣਾ ਖੁੱਲ੍ਹਾ ਹੈ, ਤੇ ਉਹਦੀ ਨਾ ਰਿਪੇਅਰ ਹੋਈ ਹੈ ਨਾ ਕੁਝ ਕੋਈ ਗੱਲ ਹੈ।
ਹਾਂ,
ਮੈਂ ਉਸ ਵੇਲੇ ਕੀ ਕੀਤਾ, ਆਨਨ ਫਾਨਨ ਮੈਂ ਫੋਨ ਦੇਖਿਆ, ਮੈਂ ਫੋਨ ਮਾਰਿਆ ਮਾਧਵਰ ਕਿ ਜੇ ਤੁਹਾਡੇ ਕੋਲ ਚਲੋ ਫਲੱਡ ਟਾਈਮ, ਮੈਂ ਕਿਹਾ ਕੋਈ ਤੁਹਾਡੇ ਕੋਲ ਇਸ ਸੀਜ਼ਨ 'ਚ ਆਪਣਾ ਤੁਸੀਂ ਰੇਤੇ ਦੀਆਂ ਬੋਰੀਆਂ ਕੁਝ ਭਰ ਕੇ ਰੱਖਿਆ ਹੁੰਦਾ, ਤੇ ਜੇ ਤੁਹਾਡੇ ਕੋਲ ਕੋਈ ਇਸ ਤਰ੍ਹਾਂ ਦਾ ਹੈ ਤਾਂ ਸਮਾਨ ਜਿੰਨੀ ਜਲਦੀ ਤੋਂ ਜਲਦੀ ਤੁਸੀਂ ਚਾਰ ਨੰਬਰ ਅੱਪਰ ਭਰੀ ਦਬਾਅ ਜਿਹੜੀ ਨਹਿਰ ਆ ਉਹਦਾ ਪਤਨ ਜਿਹੜਾ ਓਵਰਫਲੋ ਨਹਿਰ ਹੋ ਗਈ ਆ, ਉਹ ਪਾਣੀ ਜਿਹੜਾ ਰੋਡ ਤੋਂ ਆਉਣਾ ਰੋਡ 'ਤੇ ਆਉਣਾ ਸ਼ੁਰੂ ਹੋ ਗਿਆ।
ਹੂੰ
ਉਹਨਾਂ ਨੇ ਕਿਹਾ ਚਲੋ ਜੀ ਮੈਂ ਅਸੀਂ ਕਰਦੇ ਹਾਂ ਕੁਛ, ਚਲੋ ਕੁਝ ਨਹੀਂ ਹੋਇਆ। ਬਾਅਦ ਦੇ ਵਿੱਚ ਫੋਨ ਹਲਾ ਹਲਾ ਪੈ ਗਈ, ਦੇਖਦੇ ਦੇਖਦੇ ਜਿਹੜਾ ਪਾਣੀ ਹੈ ਉਹ ਆਪਣੇ ਘਬਾੜ ਦਾ ਰੂਪ ਜਿਹੜਾ ਤੈਅ ਕਰ ਲਿਆ। ਅਸੀਂ ਛੇ ਸਵਾ ਛੇ ਤੋਂ ਲੈ ਕੇ ਪੂਰੀ ਰਾਤ ਅਸੀਂ ਇੱਥੇ ਰਹੇ ਹਾਂ ਜੀ, ਸਾਡੇ ਸਾਹਮਣੇ ਸਭ ਕੁਝ ਰਿਹਾ ਹੋਇਆ।
ਓਕੇ,
ਲੋਕਾਂ ਨੂੰ ਵੀ ਕੱਢਿਆ, ਲੋਕਾਂ ਨੂੰ ਵੀ ਕੱਢਿਆ, ਦੁਕਾਨਦਾਰਾਂ ਨੂੰ ਵੀ ਆ ਜਾ ਕੇ ਦੁਕਾਨ।
ਦੁਕਾਨਦਾਰ ਵੀ ਕਾਫੀ ਫਸ ਗਏ ਸੀਗੇ ਇੱਥੇ।
ਮੈਂ ਕਿਹਾ ਜੀ ਸਭ ਤੋਂ ਜ਼ਿਆਦਾ ਕੀ ਹੋਇਆ ਕਿ ਸਾਡੀ ਜਿਹੜੀ ਚਾਰ ਨੰਬਰ ਦੀ ਮਾਰਕੀਟ ਹੈ ਉਹ ਇੱਕ ਹੋਲਸੇਲ ਮਾਰਕੀਟ ਹੈ। ਆਲੇ ਦੁਆਲੇ ਦੇ ਜਿਹੜੇ ਪਿੰਡ ਨੇ, ਉੱਥੋਂ ਲੋਕੀ ਇੱਥੋਂ ਮਾਰਕੀਟ ਤੋਂ ਸਮਾਨ ਲੈਣ ਆਉਂਦੇ ਆ Sujanpur.
Sujanpur.
ਬਹੁਤ ਵੱਡਾ ਜਿਹੜਾ ਨੁਕਸਾਨ ਹੈ ਸਾਡੀ Sujanpur ਜਿਹੜੀ ਮਾਰਕੀਟ ਹੈ, ਢਾਈ ਤੋਂ ਤਿੰਨ ਕਰੋੜ ਰੁਪਏ ਦੇ ਲਗਭਗ ਸਾਡੀ ਜਿਹੜੀ ਮਾਰਕੀਟ ਜਿਹੜੀ ਆ, ਮਾਰਕੀਟ ਦਾ ਨੁਕਸਾਨ ਹੋਇਆ।
ਸਮਾਨ ਸਾਰਾ ਇੱਥੇ ਖਰਾਬ ਹੋ ਗਿਆ,
ਸਮਾਨ ਜਿਹੜਾ ਸਾਰੇ ਦੁਕਾਨਦਾਰ ਜਿੰਨੇ ਆ, ਪਾਣੀ ਜਿਹੜਾ ਬੇਸਮੈਂਟਾਂ 'ਚ ਗਿਆ, ਜੇ ਉੱਤੋਂ ਕਦੀ ਦੁਕਾਨ ਉੱਚੀ ਹੈ।
ਹਰ ਤਰ੍ਹਾਂ ਦੀ ਹੋਲਸੇਲ ਦੀ ਦੁਕਾਨ ਇੱਥੇ ਹੈ, ਹਰ ਮਟੀਰੀਅਲ ਦੀ।
ਹਾਂਜੀ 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 ਜੇ ਕਿਸੇ ਦਾ ਦੁਕਾਨ ਦਾ ਜਿਹੜੀ ਦੁਕਾਨ ਕਿਸੇ ਦੀ ਉੱਚੀ ਹੈ ਤੇ ਬੇਸਮੈਂਟ 'ਚ ਪਾਣੀ ਚੱਲ ਗਿਆ। ਉਹਦੇ ਨਾਲ ਨਾਲ ਪਿੰਡ 'ਚ ਜਿਹੜੇ ਬਾੜ 'ਚ ਪਾਣੀ ਗਿਆ, ਲੋਕਾਂ ਦੇ ਘਰਾਂ 'ਚ ਵੀ ਪਾਣੀ ਬਹੁਤ ਜ਼ਿਆਦਾ ਗਿਆ, ਲੋਕਾਂ ਦੇ ਘਰਾਂ ਦਾ ਬੜਾ ਨੁਕਸਾਨ ਹੋਇਆ।
ਬਿਲਕੁਲ।
ਟੀਵੀ, ਫਰਿੱਜ, ਟੀਵੀ, ਫਰਿੱਜ, ਸਕੂਟੀਆਂ, ਜੇ ਕਿਸੇ ਗੱਡੀ ਆ ਹੋਇਆ।
ਕਲਾਸ਼ਪੁਰਾ ਤੋਂ ਹਾਂ
ਇਹਦੇ ਨਾਲ ਨਾਲ ਪਿੰਡ ਸੋਲੀ ਭੋਲੀ ਆ ਸਾਡਾ, ਉਹ ਉਹਦੇ ਠੰਡੀ ਗੁੱਜ ਨੂੰ ਕਹਿੰਦੇ ਆ, ਉੱਥੇ ਵੀ ਲੋਕਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ।
ਕਲਾਸ਼ਪੁਰਾ ਤੋਂ ਇਲਾਵਾ ਅਗਲੇ ਬੰਨੇ ਅਦੇਪੁਰ, ਮਨਵਾਲ, ਇੱਥੇ ਵੀ ਨੁਕਸਾਨ ਹੋਇਆ।
ਅੱਤੇਪੁਰ ਦਾ ਵੀ ਮੈਂ ਤੁਹਾਨੂੰ ਦੱਸਾਂ, ਜਿਹੜਾ ਅੱਤੇਪੁਰ ਹੈ, ਜਿਸ ਤਰ੍ਹਾਂ ਸਾਡਾ ਬੇੜੀਆਂ, ਉਹ ਬਿਲਕੁਲ ਸਾਡੀ ਜਿਹੜੀ ਹਾਈਡਲ ਵਾਲੀ ਨਹਿਰ ਆਉਂਦੀ ਉਹਦੇ ਨਾਲ ਪੈਂਦਾ, ਉਹਦੇ ਨਾਲ ਅੱਤੇਪੁਰ ਪੈਂਦਾ, ਉਹਦੇ ਨਾਲ ਇੱਕ ਭੂਰ ਚੱਕ ਪੈਂਦਾ ਭੂਰ।
ਹਾਂ, ਓਕੇ,
ਉੱਥੇ ਵੀ ਨਹਿਰ ਟੁੱਟੀ ਆ ਰਾਤ ਨੂੰ, ਨਹਿਰ ਟੁੱਟੀ ਆ ਤਾਂ ਤਦ ਜਾ ਕੇ ਉਹਨਾਂ ਦਾ ਥੱਲੇ ਵਾਲੇ ਲੋਕਾਂ ਦਾ ਬੜਾ ਨੁਕਸਾਨ ਹੋਇਆ।
ਅੱਛਾ
ਇੰਨਾ ਜ਼ਿਆਦਾ ਪਾਣੀ ਕਿ ਦੂਸਰੇ ਪਾਸੋਂ ਲੋਕਾਂ ਨੇ ਖੁਦ ਫਿਰ ਉਹਨੂੰ ਤਾਂ ਨਹਿਰ ਨੂੰ ਪੁੱਟਣਾ ਸ਼ੁਰੂ ਕੀਤਾ ਤਾਂ ਫਿਰ ਜਾ ਕੇ ਥੋੜ੍ਹਾ ਬਚਾ, ਨਹੀਂ ਤਾਂ ਬਹੁਤ ਵੱਡਾ ਜਾਨ ਮਾਲ ਦਾ ਨੁਕਸਾਨ ਹੋਣਾ ਸੀ। ਫਿਰ ਵੀ ਅੱਤੇਪੁਰ ਦਾ ਇੱਕ ਪਾਣੀ ਬ- ਦੇ ਨਾਲ ਇੱਕ ਬੰਦਾ ਜਿਹੜਾ ਸਾਡਾ ਉਹ ਤੇ ਉੱਥੇ ਮੰਦਭਾਗੀ ਘਟਨਾ ਹੋ ਗਈ ਆ, ਉਹਨਾਂ ਦੀ ਡੈਥ ਹੋ ਗਈ ਹੈ ਉੱਥੇ ਹੋ ਗਈ।
ਅੱਛਾ, ਨੁਕਸਾਨ ਹੋਇਆ ਵਾ। ਤੇ ਰੂਪਲਾਲ ਜੀ, ਇੱਕ ਦੱਸਿਓ, ਪਾਣੀ ਕਿੰਨੇ ਦਿਨਾਂ ਬਾਅਦ ਲੱਥਾ ਫਿਰ?
ਪਾਣੀ ਜਿਹੜਾ ਦੂਸਰੇ ਦਿਨ ਗਿਆਰਾਂ ਕੁ ਵਜੇ ਜਾ ਕੇ ਪਾਣੀ ਰੁਕਿਆ, ਘਟਨਾ ਸ਼ੁਰੂ ਹੋਇਆ।
ਘਟਨਾ ਸ਼ੁਰੂ ਹੋਇਆ ਹਨਾ?
ਬਹੁਤ ਵੱਡਾ ਨੁਕਸਾਨ ਹੈ। ਮੈਂ ਤਾਂ ਸਰਕਾਰ ਦੇ ਅੱਗੇ ਇਹੀ ਬੇਨਤੀ ਕਰਨਾ ਕਿ ਜਿਹੜੇ ਦੁਕਾਨਦਾਰ ਨੇ, ਕਿਸੇ ਨੇ ਲਿਮਟਾਂ ਬਣਾਈ ਦੀਆਂ, ਕਿਸੇ ਨੇ ਪੈਸਾ ਜਿਹੜਾ ਹੈ ਉਹ ਉਹ ਉਧਾਰ ਤੇ ਸੌਦਾ ਲਿਆ ਹੁੰਦਾ, ਉਹ ਤੇ ਇੰਨੇ ਕੁ ਜ਼ਿਆਦਾ ਦੁਖੀ ਔਰ ਇੰਨੇ ਕੁ ਜ਼ਿਆਦਾ ਪਰੇਸ਼ਾਨ ਹੋ ਗਏ ਨੇ।
ਬਿਲਕੁਲ, ਵਪਾਰੀ ਨੇ।
ਇਹਨਾਂ ਦਾ ਹੀ ਮੇਰੀ ਬੇਨਤੀ ਹੈ ਸਰਕਾਰ ਅੱਗੇ ਕਿ ਦੁਕਾਨਦਾਰਾਂ ਦਾ ਵੀ ਸੋਚਿਆ ਜਾਏ। ਇਹਦੇ ਨਾਲ ਨਾਲ ਜਿਹੜੇ ਲੋਕੀ ਘਰਾਂ ਦੇ ਵਿੱਚ ਲੋਕਾਂ ਦਾ ਨੁਕਸਾਨ ਹੋਇਆ, ਮਕਾਨਾਂ ਦਾ, ਕਿਸੇ ਦੀ ਮ- ਮ- ਅ, ਫਰਸ਼ ਬਹਿ ਗਿਆ, ਕਿਸੇ ਦੀ ਦੀਵਾਰ ਬਹਿ ਗਈ ਹੈ, ਕਿਸੇ ਦੀ ਛੱਤ ਜਿਹੜੀ ਆ ਕਰੈਕ ਹੋ ਗਈ ਆ, ਉਹਦਾ ਵੀ ਸੋਚਿਆ ਜਾਏ। ਮੇਰੀ ਇਹੀ ਸਰਕਾਰ ਦੇ ਅੱਗੇ ਬੇਨਤੀ ਹੈ।
ਤਾਂ ਬਿਲਕੁਲ ਇਹ ਜਿਹੜੀ ਜਿਵੇਂ ਗੱਲ ਕਰ ਰਹੇ ਰੂਪ ਲਾਲ ਜੀ, ਜਿਵੇਂ ਪ੍ਰਾਸ਼ਰ ਜੀ ਨੇ ਗੱਲਬਾਤ ਦੱਸੀ ਹੈ, ਤਾਂ ਕਾਫੀ ਨੁਕਸਾਨ ਹੋਇਆ, ਕਿਉਂਕਿ Sujanpur ਦੇ ਜਿਸ ਏਰੀਏ 'ਚ ਅਸੀਂ ਖੜੇ ਆ, ਜਿਵੇਂ ਦੱਸ ਰਹੇ ਸੀ ਕਿ ਦੁਕਾਨਾਂ ਜਿਹੜੀਆਂ ਇਸ ਪਾਸੇ ਉੱਤੇ ਕਾਫੀ ਨੇ ਔਰ ਹੋਲਸੇਲ ਦੀਆਂ ਦੁਕਾਨਾਂ ਨੇ, ਔਰ ਆਸ-ਪਾਸ ਦੇ ਤਕਰੀਬਨ ਦੋ ਦਰਜਨ ਦੇ ਕਰੀਬ ਪਿੰਡਾਂ ਦੀ ਜੇ ਗੱਲ ਕੀਤੀ ਜਾਵੇ ਤਾਂ ਇੱਥੇ ਲੋਕ ਜਿਹੜੇ ਨੇ ਸਮਾਨ ਇੱਥੋਂ ਖਰੀਦਦੇ ਨੇ। ਪਾਣੀ ਜਿਹੜਾ ਸੀਗਾ ਇਸ ਜਗ੍ਹਾ ਤੇ ਤੁਸੀਂ ਦੇਖ ਸਕਦੇ ਹੋ, ਇਹ ਬੇਸਮੈਂਟ ਜਿਹੜੀ ਆ ਇਹ ਸਾਰੀ ਇਸੇ ਅਗਲੇ ਪਾਸੇ ਦੁਕਾਨ ਸੀ, ਨੀਚੇ ਬੇਸਮੈਂਟਾਂ ਦੇ ਵਿੱਚ ਪਾਣੀ ਜਿਹੜਾ ਭਰ ਗਿਆ ਤੇ ਅੱਗੇ ਪਿੰਡਾਂ ਦੇ ਵਿੱਚ ਜਿਹੜਾ ਪਾਣੀ ਸੀ ਇੱਥੋਂ ਹੁੰਦਾ ਆ ਕਾਫੀ ਗਿਆ ਸੀ, ਤੇ ਜਿਸ ਕਰਕੇ ਅੱਜ ਕੇਂਦਰੀ ਮੰਤਰੀ ਜਿਹੜੇ ਨੇ ਇੱਥੇ ਆ ਰਹੇ ਨੇ। ਪਰ ਕਿਉਂਕਿ ਬਹੁਤ ਸਾਰੀ ਜਗ੍ਹਾ ਤੋਂ ਜਿਹੜੇ ਹੜ੍ਹ ਰਿਪੋਰਟ ਹੋਏ ਨੇ, ਜਿਵੇਂ ਅਜਨਾਲਾ ਵਾਲੇ ਪਾਸੇ ਦੀ ਗੱਲ ਕੀਤੀ ਜਾਵੇ, ਰਮਦਾਸ ਵਾਲੇ ਪਾਸੇ ਦੀ ਗੱਲ ਕੀਤੀ ਜਾਵੇ, ਤਾਂ ਉੱਥੇ ਰਿਪੋਰਟ ਜਿਹੜਾ ਹੜ੍ਹਾਂ ਦੀ ਕਾਫੀ ਹੋਈ ਸੀ, ਪਰ ਇਸ ਪਾਸੇ ਜਿਹੜਾ ਨੁਕਸਾਨ ਹੋਇਆ ਸੀਗਾ ਇਸ ਦੀ ਚਰਚਾ ਜ਼ਰੂਰ ਘੱਟ ਹੋਈ ਸੀ। ਪਾਣੀ ਦੀਆਂ ਜਿਹੜੀਆਂ ਵੀਡੀਓ ਸਾਨੂੰ ਇਹਨਾਂ ਲੋਕਾਂ ਨੇ ਜੋ ਸਾਡੇ ਨਾਲ ਸ਼ੇਅਰ ਕੀਤੀਆਂ ਨੇ, ਪਾਣੀ ਦਾ ਜਿਸ ਤਰ੍ਹਾਂ ਦਾ ਵਹਾਅ ਸੀ ਬਕਾਇਦਾ ਉਹ ਬਿਲਕੁਲ ਬਹੁਤ ਜ਼ਿਆਦਾ ਪਾਣੀ ਦਾ ਵਹਾਅ ਦੇਖਣ ਨੂੰ ਲੱਗ ਰਿਹਾ ਹੈ। ਔਰ ਅੱਜ ਇੱਥੇ ਕੇਂਦਰੀ ਮੰਤਰੀ ਜਿਹੜੇ ਨੇ ਜਤਿੰਦਰ ਸਿੰਘ ਉਹ ਇੱਥੇ ਪਹੁੰਚ ਰਹੇ ਨੇ ਪੀਐਮਓ ਦੇ ਵਿੱਚ ਅ, ਕੇਂਦਰੀ ਮੰਤਰੀ ਨੇ, ਔਰ ਇਹਨਾਂ ਲੋਕਾਂ ਦਾ ਜਿਹੜਾ ਜਿਸ ਲੈਵਲ ਦਾ ਨੁਕਸਾਨ ਹੋਇਆ ਹੈ, ਇਹਨਾਂ ਦਾ ਕਹਿਣਾ ਹੈ ਕਿ ਜਿੰਨੀ ਸਰਕਾਰ ਵੱਲੋਂ ਵੱਧ ਤੋਂ ਵੱਧ ਭਰਪਾਈ ਹੋ ਸਕੇ ਹੋਣੀ ਚਾਹੀਦੀ ਹੈ, ਕਿਉਂਕਿ ਲੋਕਾਂ ਦਾ ਬਹੁਤ ਵੱਡੇ ਪੱਧਰ ਦੇ ਉੱਤੇ ਇਸ ਤੇ ਨੁਕਸਾਨ ਜਿਹੜਾ ਅ, ਪਾਣੀ ਦੇ ਕਾਰਨ ਹੋਇਆ ਹੈ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, dainiksavera ਟੀਵੀ, ਅ, Sujanpur, ਪਠਾਨਕੋਟ।